ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਸਤਿਗੁਰੂ ਨਾਨਕ ਨਿਰੰਕਾਰ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਦਾ ਸਦਕਾ ਧੰਨ ਧੰਨ ਸੰਤ ਕਰਮ ਸਿੰਘ ਮਹਾਰਾਜ ਜੀ ਹੋਤੀ ਮਰਦਾਨ ਸਾਹਿਬ ਵਾਲੇ, ਉਸੇ ਹੀ ਮਾਲਾ ਦੇ ਸੱਚੇ ਮੋਤੀ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਰਾਮਪੁਰ ਰੇਰੂ ਸਾਹਿਬ ਵਾਲੇ, ਤਿਨਾਂ ਦੀ ਮਾਲਾ ਦੇ ਸੱਚੇ ਮੋਤੀ ਪਰਮ ਸੰਤ ਈਸ਼ਰ ਸਿੰਘ ਮਹਾਰਾਜ, ਪਰਮ ਸੰਤ ਕੇਸਰ ਸਿੰਘ ਮਹਾਰਾਜ ਜੀ Karamsar ਰਾੜਾ ਸਾਹਿਬ ਵਾਲੇ, ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲੇ, ਉਸ ਮਾਲਾ ਦੇ ਸੁੱਚੇ ਮੋਤੀ ਧੰਨ ਧੰਨ ਬਾਬਾ ਈਸ਼ਰ ਸਿੰਘ ਨਾਨਕਸਰ ਝੋਰੜਾ ਕਲੇਰਾਂ ਵਾਲੇ ਤੇ ਧੰਨ ਧੰਨ ਬਾਬਾ ਛੋਟਾ ਸਿੰਘ ਜੀ ਰਾਮਪੁਰ ਭਿੰਡਰਾਂ ਵਾਲੇ, ਜਿਨ੍ਹਾਂ ਨੇ ਕਿਰਪਾ ਕੀਤੀ ਸਤਿਕਾਰਯੋਗ ਬਾਬਾ ਗੁਰਪ੍ਰੀਤ ਸਿੰਘ ਜੀ ਪਿੰਡ ਮੀਰ ਸਾਹਿਬ ਚੀਮਿਆਂ ਵਾਲੇ ਬਾਬਾ ਜੀਆਂ ਤੇ ਧੰਨ ਬਾਬਾ ਛੋਟਾ ਸਿੰਘ ਜੀ ਰਾਮਪੁਰ ਭਿੰਡਰਾਂ ਕਾਫੀ ਦੇਰ ਲੰਮਾ ਸਮਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੀਤੀ, ਸੰਗਤਾਂ ਨੂੰ ਨਾਮ ਬਾਣੀ ਖੰਡੇ ਬਾਟੇ ਦੀ ਪਾਹੁਲ ਦੇ ਨਾਲ ਜੋੜਨਾ ਕੀਤਾ। ਬਾਬਾ ਗੁਰਪ੍ਰੀਤ ਸਿੰਘ ਜੀ ਸੰਗਤ ਕਰਿਆ ਕਰਦੇ ਧੰਨ ਬਾਬਾ ਛੋਟਾ ਸਿੰਘ ਜੀ ਦੀ। ਆਪ ਜੀ ਨੇ ਬਚਨ ਕੀਤਾ ਕਿ ਆਪ ਜੀ ਦੀ ਕੀਰਤਨ ਦੀ ਚਾਲੀ Karamsar ਰਾੜਾ ਸਾਹਿਬ ਵਾਲੇ ਸਤਿਪੁਰਸ਼ ਸ਼੍ਰੀਮਾਨ ਪਰਮ ਸੰਤ ਈਸ਼ਰ ਸਿੰਘ ਮਹਾਰਾਜ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਦੇ ਕੀਰਤਨ ਦਾ ਇਲਾਹੀ ਮਨੋਹਰ ਆਨੰਦ ਹਾਰਮੋਨੀਅਮ ਦੀਆਂ ਸੁਰਾਂ ਦੇ ਵਿੱਚ ਮਰਦਾਨੇ ਭਾਈ ਮਰਦਾਨੇ ਦੀ ਜੋ ਸੀ ਰਬਾਬ, ਕ੍ਰਿਸ਼ਨ ਦੀ ਬੰਸਰੀ ਤੇ ਰਾੜੇ ਵਾਲੇ ਸੰਤਾਂ ਦੇ ਬਾਜੇ ਵਿੱਚ ਵੱਜ ਗਈ। ਬਾਬਾ ਛੋਟਾ ਸਿੰਘ ਜੀ ਨੇ ਬਚਨ ਕੀਤਾ ਕਿ ਤੁਸੀਂ ਕੀਰਤਨ ਦੀ ਚਾਲੀ Karamsar ਰਾੜਾ ਸਾਹਿਬ ਵਾਲੀ ਰੱਖਣੀ ਹੈ। ਉਹਨਾਂ ਦੀ ਸੰਗਤ ਕਰਦਿਆਂ ਦੋ ਹਜ਼ਾਰ ਅਠਾਰਾਂ ਵਿੱਚ ਸੰਤ ਬਾਬਾ ਛੋਟਾ ਸਿੰਘ ਰਾਮਪੁਰ ਭਿੰਡਰਾਂ ਵਾਲੇ ਭਾਣਾ ਵਰਤਾ ਗਏ। ਉਸ ਤੋਂ ਉਪਰੰਤ ਸਤਿਕਾਰਯੋਗ ਜੋ ਕਿ ਪਰਮ ਪੂਜਨੀਕ ਬਾਬਾ ਜੀ ਸਿਆਲ ਸਾਹਿਬ ਵਾਲਿਆਂ ਦੇ ਹੈੱਡ ਗ੍ਰੰਥੀ ਸਾਹਿਬ ਵੀ ਰਹੇ ਦਿੱਲੀ ਠਾਠ ਤੇ, ਔਰ ਬਾਬਾ ਛੋਟਾ ਸਿੰਘ ਜੀ ਦੇ ਨਾਲ ਧੰਨ ਬਾਬਾ ਜਗਰੂਪ ਸਿੰਘ ਵੱਡੇ ਜੋਗੀ ਜੀ ਸਾਈਕਲਾਂ ਤੇ ਹੀ ਬਾਬਾ ਈਸ਼ਰ ਸਿੰਘ ਮਹਾਰਾਜ ਨਾਨਕਸਰ ਵਾਲਿਆਂ ਦੀ ਸੰਗਤ ਇਕੱਠਿਆਂ ਨੇ ਕੀਤੀ। ਜਿੱਦਾਂ ਕ੍ਰਿਸ਼ਨ ਤੇ ਸੁਦਾਮਾ ਜੀ ਨੇ ਸਮੀਪ ਗੁਰੂ ਤੋਂ ਇਕੱਠਿਆਂ ਨੇ ਵਿਦਿਆ ਲਈ ਸੀ, ਤੇ ਉਹ ਸੰਤ ਬਾਬਾ ਛੋਟਾ ਸਿੰਘ ਜੀ ਤੇ ਧੰਨ ਬਾਬਾ ਜਗਰੂਪ ਸਿੰਘ ਜੀ ਨੇ ਬਾਬਾ ਈਸ਼ਰ ਸਿੰਘ ਜੀ ਦੀ ਇਕੱਠਿਆਂ ਸੰਗਤ ਕੀਤੀ। ਜਦੋਂ ਬਾਬਾ ਈਸ਼ਰ ਸਿੰਘ ਨਾਨਕਸਰ ਵਾਲੇ ਭਾਣਾ ਵਰਤਾ ਗਏ, ਫਿਰ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਪਰਮ ਪੂਜਨੀਕ ਬਾਬਾ ਜੀ ਸਿਆਲ ਸਾਹਿਬ ਵਾਲਿਆਂ ਦੀ ਵੀ ਸੰਗਤ ਇਕੱਠਿਆਂ ਨੇ ਕੀਤੀ। ਇਹ ਰਹਿਮਤ ਵਰਤੀ। ਤੇ ਅੱਜ ਦੇ ਇਸ ਸਮੇਂ ਦੇ ਵਿੱਚ ਸਾਡੇ ਸਤਿਕਾਰਯੋਗ ਬਾਬਾ ਭੋਲਾ ਜੀ ਰਾਮਪੁਰ ਭਿੰਡਰਾਂ ਤੋਂ ਬਾਬਾ ਜੀਆਂ ਦੀਆਂ ਇਹਨਾਂ ਤੇ ਵੀ ਮਿਹਰਾਂ ਨੇ, ਬਾਬਾ ਛੋਟਾ ਸਿੰਘ ਜੀ ਦੀਆਂ ਵੀ ਤੇ ਬਾਬਾ ਜਗਰੂਪ ਸਿੰਘ ਜੋਗੀ ਜੀ ਦੀਆਂ ਵੀ। ਦਾਸਾਂ ਨਾਲ ਵੀ ਬੜਾ ਪ੍ਰੇਮ ਸੀ। ਸਰੀਰ ਛੱਡਣ ਤੋਂ ਪਹਿਲਾਂ ਰਮਜਾਂ 'ਚ ਬਾਬਾ ਭੋਲਾ ਸਿੰਘ ਜੀ ਨੂੰ ਤੇ ਬਾਬਾ ਗੁਰ- ਗੁਰਪ੍ਰੀਤ ਸਿੰਘ ਜੀ ਨੂੰ ਬਹੁਤ ਕੁਛ ਦੱਸ ਗਏ ਸਨ ਬਾਬਾ ਜਗਰੂਪ ਸਿੰਘ ਜੀ। ਆ ਦੇਖੋ, ਗੁਰੂ ਪਿਆਰਿਆਂ ਦੇ ਘਰਾਂ ਵਿੱਚੋਂ ਨਾਮ ਬਾਣੀ ਦੀ ਮਹਿਕ ਆਉਂਦੀ ਹੁੰਦੀ ਹੈ, ਜਿਹੜੇ ਨਾਮ ਬਾਣੀ ਨਾਲ ਜੁੜ ਜਾਣ। ਇਧਰ ਸਤਿਗੁਰੂ ਨਾਨਕ ਸਾਹਿਬ ਜੀ ਦਾ ਆਸਣ ਦੇਖੋ, ਨੂਰੋਂ ਨੂਰ ਹੋਇਆ ਪਿਆ ਕੰਮ। ਫਿਰ ਉਹ ਪਰਮ ਸੰਤ ਰੱਬ ਦਾ ਹੀ ਸਰੂਪ, ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਇਹ ਰੱਬ ਵਰਗੇ ਸਾਧੂਆਂ ਦੇ ਚਰਨਾਂ ਵਿੱਚ। ਇੱਧਰ ਪਰਮ ਪੂਜਨੀਕ ਬਾਬਾ ਜੀ ਸਿਆਲ ਸਾਹਿਬ ਵਾਲੇ, ਉਹਨਾਂ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਸਾਹਮਣੇ ਸਮਾਧੀ ਅਵਸਥਾ ਵਿੱਚ ਪਰਮ ਸੰਤ ਈਸ਼ਰ ਸਿੰਘ ਮਹਾਰਾਜ ਜੀ, ਦੇਖੋ ਕੈਸੀ ਸਮਾਧੀ, ਨੇਤਰਾਂ ਦਾ ਆਨੰਦ, ਮਸਤਕ ਦਾ ਆਨੰਦ, ਚਿਹਰੇ ਤੇ ਨੂਰੋ ਨੂਰ ਭਰਪੂਰ ਚਿਹਰਾ। ਇਹ ਉਹ ਸਾਧੂ ਨੇ ਜਿਨ੍ਹਾਂ ਦੇ ਦਰਸ਼ਨ ਕੀਤੇ ਸਾਨੂੰ ਰੱਬ ਚੇਤੇ ਆਉਂਦਾ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਇਹ ਬਾਬਾ ਛੋਟਾ ਸਿੰਘ ਜੀਆਂ ਦਾ ਸਰੂਪ। ਫਿਰ ਮਲਵਈ ਕੀਰਤਨ ਦੇ ਧਨੀ ਦਾਤੇ ਪਰਮ ਸੰਤ ਸੰਤ ਬਾਬਾ ਅਤਰ ਸਿੰਘ ਮਹਾਰਾਜ ਗੁਰਸਾਗਰ ਮਸਤੂਆਣਾ ਸਾਹਿਬ ਵਾਲੇ, ਉਹਨਾਂ ਦੇ ਦਰਸ਼ਨ ਦੀਦਾਰ, ਬਾਬਾ ਈਸ਼ਰ ਸਿੰਘ ਨਾਨਕਸਰ ਕਲੇਰਾਂ ਵਾਲਿਆਂ ਦੇ ਦਰਸ਼ਨ ਦੀਦਾਰ, ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ, ਜਿਨ੍ਹਾਂ ਨੇ ਚਾਲੀ ਸਾਲ ਢੋਲਕੀ ਵਜਾਈ। ਪਰਮ ਸੰਤ ਈਸ਼ਰ ਸਿੰਘ ਮਹਾਰਾਜ ਜੀ ਨੇ ਚਾਲੀ ਸਾਲ ਹੀ ਜਥੇਦਾਰੀ ਕੀਤੀ।
ਸੰਤ ਮਹਾਰਾਜ ਜੀ ਨੂੰ ਕੋਈ ਜਥੇਦਾਰ ਤੇ ਢਲਕਈਆ ਬਦਲਣਾ ਨਹੀਂ ਪਿਆ। ਉੱਚੀਆਂ ਕਮਾਈਆਂ ਵਾਲੇ ਮਹਾਂਪੁਰਸ਼, ਸੱਚੀਆਂ ਸਮਾਧੀਆਂ ਦਾ ਆਨੰਦ ਮਾਣਨ ਵਾਲੇ। ਸੋ ਇਹ ਧਰਤੀ, ਇਹ ਪਾਵਨ ਪਵਿੱਤਰ ਸਥਾਨ ਜਿੱਥੇ ਹਰ ਸਮੇਂ ਇੱਥੇ ਸੁਬਾਹ ਸ਼ਾਮ ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਨੇ, ਸਾਰਾ ਪਰਿਵਾਰ ਜੁੜ ਕੇ ਆਨੰਦ ਮਾਣਦਾ। ਇਹ ਇਹ ਕੀ ਹੈ? ਭਾਈ ਗੁਰਦਾਸ ਜੀ ਨੇ ਲਿਖਿਆ ਹੈ ਨਾ ਵਾਰ ਦੇ ਵਿੱਚ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ।
ਸਦਾ
ਇਹ ਉਹ ਬਚਨ ਪੂਰੇ ਹੋ ਰਹੇ ਨੇ ਬਾਬਾ ਗੁਰਪ੍ਰੀਤ ਸਿੰਘ ਜੀਆਂ ਦੇ ਗ੍ਰਹਿ ਵਿੱਚ ਗੁਰੂ ਨਾਨਕ ਦੇ ਆਸਣ। ਆਹ ਵੱਡੀ ਗੱਲ ਹੈ, ਤੀਸਰੀ ਮੰਜ਼ਲ ਤੇ ਸਤਿਗੁਰੂ ਨਾਨਕ ਸਾਹਿਬ ਦੇ ਆਸਣ ਸਿੰਘਾਸਣ, ਬ੍ਰਹਮ ਗਿਆਨੀਆਂ ਦੇ ਆਸਣ ਸਿੰਘਾਸਣ, ਫਿਰ ਕਥਾ ਕੀਰਤਨ ਵੀ ਨਿਸਕਾਮ ਪ੍ਰੇਮ ਵਿੱਚ ਹੀ ਭਿੱਜ ਕੇ ਉਹ ਅਵਸਥਾ। ਫਿਰ ਆਪ ਜਪਾਏ ਜਪੇ ਸੋ ਨਾਉ, ਜੋ ਤੁਸੀਂ ਨਾਮ ਜਪਾਓ ਜਪਿਆ ਜਾ ਸਕਦਾ। ਆਪ ਗਵਾਏ ਸੋ ਹਰ ਗੁਣ ਗਾਓ, ਜੋ ਤੁਸੀਂ ਮਿਹਰਾਂ ਭਰਿਆ ਹੱਥ ਰੱਖ ਕੇ ਗੁਣ ਗਵਾਉਣਾ ਚਾਹੋ ਗੁਰੂ ਨਾਨਕ ਸਾਹਿਬ ਉਹ ਗਵਾ ਸਕਦੇ ਹੋ, ਜਿਵੇਂ ਇਸ ਪਰਿਵਾਰ ਤੋਂ। ਤੇ ਅਸੀਂ ਵੀ ਇਹਨਾਂ ਦੀ ਚਰਨ ਧੂੜ ਥੋੜਾ ਬਾਹਲਾ ਕਿਣਕਾ ਇੱਕ ਐ ਭਗਤੀ ਦਾ ਨਾਮ ਦਾ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ ਗਤ ਪਾਏ। ਮੇਰੇ ਵਰਗਾ ਪਾਪੀ ਆ ਗੁਰਸਿੱਖਾਂ ਦੀ ਧੂੜ ਲੈਣ ਆਇਆ। ਸਤਿਗੁਰੂ ਨਾਨਕ ਸਾਹਿਬ ਦੇ ਬਖਸ਼ੇ ਸਿੱਖ, ਬ੍ਰਹਮ ਗਿਆਨੀਆਂ ਦੇ ਬਖਸ਼ੇ ਸਿੱਖ, ਇਹ ਧੂੜੀ ਦੇ ਵਿੱਚੋਂ ਗਤੀ ਮਿਲਦੀ ਹੈ ਸਾਨੂੰ ਗਤੀ। ਬਾਬਾ ਜੀ ਸਿਆੜ ਸਾਹਿਬ ਵਾਲੇ ਸੰਗਤ ਦੇ ਚਰਨਾਂ ਦੀ ਧੂੜ ਦੀ ਬੜੀ ਉਸਤਤ ਕਰਦੇ ਸੀ। ਸਾਡੇ ਬਾਬਾ ਭੋਲਾ ਜੀ ਬੈਠੇ, ਇਹਨਾਂ ਤੇ ਬੜੀਆਂ ਬਾਲਾਂ ਵਗੀਆਂ। ਬਾਬਾ ਛੋਟਾ ਸਿੰਘ ਜੀ ਨੇ ਸਮੇਂ ਟਾਲੇ, ਬਾਬਾ ਜਗਰੂਪ ਸਿੰਘ ਜੀਆਂ ਨੇ ਬੜੇ ਕੈੜੇ ਸਮੇਂ ਟਾਲੇ ਇਹਨਾਂ ਤੋਂ। ਇਹ ਆ ਜਿਨ੍ਹਾਂ ਨੇ ਸਾਧੂ ਦੇ ਨਾਲ ਲਾਈ ਹੈ, ਨਿਭਾਈ ਹੈ, ਕੁਛ ਮੰਨਿਆ, ਸਮਝਿਆ, ਉਹਨਾਂ ਦੇ ਮੌਤ ਵਰਗੇ ਸੰਕਟ ਟਾਲ ਦਿੱਤੇ ਇਹ ਫਕੀਰਾਂ ਨੇ, ਜਿਨ੍ਹਾਂ ਦੇ ਆਪਾਂ ਅੱਜ ਸਰੂਪਾਂ ਦੇ ਦਰਸ਼ਨ ਕਰਦੇ ਹਾਂ। ਕੋਈ ਝੂਠ ਨਹੀਂ, ਕੋਈ ਫੋਕੀਆਂ ਗੱਲਾਂ ਨਹੀਂ ਹੈ। ਇਹ ਜੀਵਨ ਲੇਖੇ ਲਾਈ ਬੈਠੇ ਆ ਬਾਬਾ ਭੋਲਾ ਜੀ, ਬਾਬਾ ਗੁਰਪ੍ਰੀਤ ਸਿੰਘ, ਸਾਰੇ ਹੀ ਪਰਿਵਾਰ ਸਾਡੇ ਨਾਲ ਵੀ ਜਿੰਨੇ ਸਾਥੀ ਭਾਈ ਪਲਵਿੰਦਰ ਸਿੰਘ ਜੀ ਆਲਮਗੀਰ ਸਾਹਿਬ ਤੋਂ, ਇਹਨਾਂ ਨੇ ਵੀ ਸ਼ਬਦ ਦੀ ਹਾਜ਼ਰੀ ਭਰੀ। ਕਹਿੰਦੇ ਮੇਰਾ ਵੀ ਮਨ ਕਹੇ ਵੀ ਕੀਰਤਨ ਕਰੋ ਇੱਥੇ। ਅੱਜ ਜਦੋਂ ਆ ਕੇ ਅਰਦਾਸ ਕੀਤੀ, ਕਿਰਪਾ ਹੋਈ। ਕਰਨ ਜੋਗੇ ਨਹੀਂ ਪਰ ਕਰਾ ਲਿਆ ਗੁਰੂ ਨਾਨਕ ਸਾਹਿਬ ਨੇ, ਅਸੀਂ ਨਹੀਂ ਕਰਨ ਜੋਗੇ, ਪਰ ਇਹ ਤਨ ਦੀ ਮਨ ਦੀ ਸਭ ਕੁਝ ਜਾਣਦੇ ਨੇ। ਜੇ ਕੋਈ ਫੋਟੋ ਸਮਝੇ ਉਹਦੇ ਲਈ ਉਹੋ ਜਿਹੀ ਗੱਲ ਹੈ, ਜੇ ਕੋਈ ਪ੍ਰਤੱਖ ਸਮਝਦਾ ਵੀ ਬੈਠੇ ਨੇ, ਦ੍ਰਿਸ਼ਟੀ ਵੀ ਪਾ ਰਹੇ ਨੇ, ਨਿਹਾਲ ਵੀ ਕਰ ਰਹੇ ਨੇ, ਫਿਰ ਇੱਥੋਂ ਉਹੋ ਜਿਹੀ ਕਿਰਪਾ।
ਬਾਬੇ ਭੋਲਾ ਜੀ ਨੂੰ ਬਾਬਾ ਛੋਟਾ ਸਿੰਘ ਨੇ ਬੜੇ ਰੰਗ ਆਨੰਦ ਵਰਤਾਏ, ਦਿਖਾਏ ਗੁਪਤ ਗੱਲਾਂ, ਐ ਬੜੀਆਂ ਜੋ ਕਿ ਦੱਸਣ ਤੋਂ ਉੱਪਰਲੀਆਂ ਗੱਲਾਂ ਨੇ। ਇਹ ਸ਼ਰਧਾਲੂਆਂ ਦੇ ਅੰਦਰ ਵਸਦੀਆਂ ਨੇ, ਸ਼ਰਧਾਲੂ ਜਨ ਹੀ ਇਹਨਾਂ ਨੂੰ ਸਮਝਦੇ ਨੇ। ਇਹ ਨੇ ਰਹਿਮਤਾਂ, ਇਹ ਧੰਨ ਇਹ ਥਾਨ ਗੋਬਿੰਦ ਗੁਣ ਗਾਏ। ਕਰੋੜਾਂ ਦੀਆਂ ਕੋਠੀਆਂ ਬਣੀਆਂ ਹੋਣ, ਜਿੱਥੇ ਸ਼ਰਾਬ ਆਂਡੇ ਮੀਟ ਡੁੱਲਦੇ ਫਿਰਨ, ਉਹ ਨਰਕ ਹੈ। ਆਹ ਸਥਾਨ ਹੈ ਧੰਨ ਉਹ ਥਾਨ ਗੋਬਿੰਦ ਗੁਣ ਗਾਏ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ। ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਨੇ ਬਖਸ਼ਿਸ਼ਾਂ ਰੱਬੀ। ਇਸੇ ਤਰ੍ਹਾਂ ਮਹਾਰਾਜ ਜੀ ਆਪਾਂ ਨੂੰ ਸਾਰਿਆਂ ਨੂੰ ਚਰਨ ਕਮਲਾਂ ਨਾਲ ਜੋੜੀ ਰੱਖਣ। ਸਾਡੇ Karamsar sewa ਸੁਸਾਇਟੀ ਬੜੇ ਪਿਆਰ ਵਾਲੇ ਨੇ। ਭਾਈ ਸਾਹਿਬ ਭਾਈ ਲਖਵੀਰ ਸਿੰਘ ਜੀ ਲੁਧਿਆਣਾ ਸੇਵਾ ਨਿਭਾਉਂਦੇ ਨੇ। ਬਾਬਾ ਜੀ ਦੇ ਜਪ ਤਪ ਸਥਾਨਾਂ ਤੋਂ ਵੀ ਆਏ। ਇਧਰੋਂ ਫਿਰ ਬਾਬਾ ਗੁਰਪ੍ਰੀਤ ਸਿੰਘ ਜੀਆਂ ਨੇ ਹੁਕਮ ਕੀਤਾ, ਲਓ ਜੀ ਜਾਂਦੇ ਜਾਂਦੇ ਆ ਤਾਂ ਕਿ ਪ੍ਰੇਮ ਦੀਆਂ ਗੰਢਾਂ ਹੀ ਪੈ ਗਈਆਂ। ਸਤਿਗੁਰੂ ਚੜ੍ਹਦੀ ਕਲਾ ਰੱਖਣ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਸਰਬੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।